ਸਾਹਿਬ ਵਿੱਚ ਇਹ ਗੱਲ ਲਿਖੀ ਆ, ਉਹ ਸੱਚ ਹੈ ਕਿ ਝੂਠ ਆ?
ਮੇਰੀ ਬੇਨਤੀ ਸੁਣੋ ਨਾ, ਮੇਰੀ ਗੱਲ ਪੂਰੀ ਹੋ ਲੈਣ ਦਿਓ ਨਾ।
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ,
ਤੁਸੀਂ ਮਨਾਉਣੀ
ਹਾਂਜੀ,
ਆਪਣੀ ਮੇਨ ਗੱਲ।
ਅੱਛਾ ਜੀ, ਚਲੋ ਦੂਜੀ ਗੱਲ ਇਹ, ਚਲੋ ਛੱਡੋ ਜੀ ਗਾਂਹ ਦੀ ਗੱਲ।
ਬਸ ਇਹੋ ਸਾਡੀ ਕੌਮ ਦੀ ਆਪ ਤੁਸੀਂ ਨਾ ਮੇਰੀ ਬੇਨਤੀ ਸੁਣੋ ਜੀ।
ਅੱਛਾ, ਨਹੀਂ, ਕੌਮ ਦੀ ਗੱਲ ਛੱਡੋ ਤੁਸੀਂ। ਹਾਂਜੀ,
ਹੈ ਉਹ ਤੁਸੀਂ ਹੁਣ ਆਪਣੇ ਅੰਦਰੋਂ ਨਾ ਇੱਕ ਧਿਰ ਬਣਾ ਕੇ ਆਏ ਜੇ ਕਿ ਮੈਂ ਇਸ ਵਿਚਾਰ ਨਾਲ ਸਹਿਮਤ ਨਹੀਂ ਹੋਣਾ, ਤੇ ਮੈਂ ਜਿੰਨੇ ਮਰਜ਼ੀ ਵਿਚਾਰਾਂ ਦੀ ਤੁਸੀਂ ਸਹਿਮਤ ਹੋਣਾ ਹੀ ਨਹੀਂ ਹੈ।
ਮੈਂ ਸਹਿਮਤ ਤਾਂ ਨਹੀਂ ਹੋਣਾ ਦੀ ਮੰਗਦਾ ਨਹੀਂ ਮੈਂ ਕਰਦਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਤੁਹਾਡੇ ਪ੍ਰਚਾਰਕ ਇਹ ਕਹਿ ਰਹੇ ਆ ਵੀ ਜੋ ਕੁਛ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਉਹ ਸਹੀ ਨਹੀਂ ਗਾ। ਮੈਂ ਤਾਂ ਗੱਲ ਕਰਦਾ ਹਾਂ।
ਕਿ ਇੱਕ ਮਿੰਟ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਇੰਨੇ ਬੰਦੇ ਸੁਣ ਰਹੇ, ਰਿਕਾਰਡਿੰਗ ਹੋ ਰਹੀ ਆ।
ਹਾਂਜੀ,
ਗੁਰੂ ਗ੍ਰੰਥ ਸਾਹਿਬ 'ਚ ਕੋਈ ਐਸਾ ਕਲਿੱਪ ਜਿੱਦਣ ਮੈਂ ਬੋਲਿਆ ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਸੱਚ ਨਾਲ, ਤੁਸੀਂ ਵਿਖਾਓਗੇ ਮੈਨੂੰ? ਸਬੂਤ ਮੰਗਦੀ ਅਦਾਲਤ ਉਹਨਾਂ ਕੰਟਰੀਆਂ ਦੇ ਜਿਹਦੇ ਸਬੂਤ ਨਾਲ ਗੱਲ ਕੀਤੀ ਜਾਂਦੀ ਹੈ।
ਅੱਛਾ, ਮੈਂ ਤਾਂ ਹੀ ਤੁਹਾਨੂੰ ਕਹਿਣ ਲੱਗਾ, ਸੁਣੋ ਤਾਂ ਸਹੀ ਗੱਲ ਇੱਕ ਮਾੜੀ ਮੇਰੀ। ਉਹਨਾਂ ਨੇ ਤੁਹਾਡੇ ਬਾਰੇ ਮੈਂ ਗੱਲ ਕੀਤੀ ਸੀਗੀ, ਤੁਹਾਡੇ ਬੰਦਿਆਂ ਨੇ, ਉਹ ਕਹਿੰਦੇ ਵੀ ਉਹਨਾਂ ਨੂੰ ਪੁੱਛੋ ਤੁਸੀਂ।
ਤੁਸੀਂ ਕਿਸੇ ਦੀ ਵੀਰ ਜੀ ਪਲੀਜ਼ ਮੇਰੀ ਬੇਨਤੀ, ਕਿਸੇ ਦੀ ਗੱਲ ਕਿਉਂ, ਮੈਂ ਆਪਣੀ ਗੱਲ ਕਰ ਰਿਹਾ।
ਅੱਛਾ ਚਲੋ, ਤੁਹਾਨੂੰ ਮੈਂ ਪੁੱਛ ਲੈਣਾ, ਅੱਜ ਮੈਂ ਪੁੱਛ ਸਕਦਾ ਤੁਹਾਨੂੰ ਵੀ ਗੁਰੂ ਗ੍ਰੰਥ ਸਾਹਿਬ ਬਾਰੇ ਕੋਈ ਗੱਲ ਕੋਈ ਪੁੱਛ ਨਹੀਂ ਸਕਦਾ ਮੈਂ?
ਤੁਸੀਂ ਮੇਰੀ ਇੱਕ ਮਿੰਟ, ਤੁਸੀਂ ਇਹ ਕੇਸ ਤੌਰ ਤੇ ਮਤਲਬ ਕੋਈ ਜਥੇਬੰਦੀ ਦੇ ਤੌਰ ਤੇ ਪੁੱਛ ਰਹੇ ਕਿ ਨਿੱਜੀ ਤੌਰ ਤੇ ਪੁੱਛ ਰਹੇ?
ਮੈਂ ਨਿੱਜੀ ਤੌਰ ਤੇ ਪੁੱਛਦਾ।
ਨਿੱਜੀ ਤੌਰ ਤੇ ਕੌਮ ਬਹੁਤ ਵੱਡੀ ਆ।
ਅੱਛਾ ਜੀ,
ਤੁਸੀਂ ਆਪਣੇ ਬੇਟੇ ਨੂੰ ਪ੍ਰਚਾਰ ਬਣਾਓ, ਨਿੱਜੀ ਤੌਰ ਤੇ ਇਕੱਲੇ ਇਕੱਲੇ ਬੰਦੇ ਨੂੰ ਸਪਸ਼ਟੀਕਰਨ ਦਿੰਦੇ ਹੋ ਤੇ ਕੌਣ
ਇੱਕ ਮਿੰਟ ਸਰ, ਇੱਕ ਮਿੰਟ, ਮੈਂ
ਇੱਕ ਮਿੰਟ ਯਾਰ,
ਗੱਲ ਪੂਰੀ ਕਰ ਲੈਂਦੇ
ਇੱਕ
ਤੁਸੀਂ ਬੋਲੋ ਨਾ ਕੋਈ ਨਹੀਂ।
ਮੇਰੇ ਵੀ ਜੀ, ਮੇਰੀ ਗੱਲ ਪੂਰੀ ਹੋਣੀ।
ਮਿੰਟ, ਮੈਂ ਰੋਕਦਾ ਤੁਹਾਨੂੰ। ਵੇਖੋ, ਆਪਾਂ ਪ੍ਰਚਾਰ ਕੇ ਨਹੀਂ, ਇੱਕ
ਅਮਰ ਵੀਰ, ਦੋ ਜਣੇ ਗੱਲਾਂ ਕਰਦੇ ਕਿਉਂ ਬੈਠੇ?
ਇੱਕ
ਮਿੰਟ, ਝਗੜਾ
ਤੁਸੀਂ ਪਹਿਲਾਂ ਹੋ ਗੱਲ ਗੱਲ
ਤੁਸੀਂ ਇੱਕ ਮਿੰਟ, ਜਿਹੜਾ ਪ੍ਰਚਾਰਕ ਹੈ ਨਾ, ਉਹਨੂੰ ਕੌਮ ਨੂੰ ਹੱਕ ਆ ਪੁੱਛਣ ਦਾ, ਹਰੇਕ
ਪੈਂਦਾ ਤਾਂ ਚੁੱਪ ਕਰਾਉਣਾ।
ਰਾਈਟ, ਬਹੁਤ ਬਹੁਤ ਵਧੀਆ ਸਵਾਲ ਕਰ ਰਹੇ ਤੁਸੀਂ।
ਗੱਲ ਦਾ ਜਵਾਬ ਦੇਣ ਦਾ। ਹਾਂ,
ਮੈਂ ਕਹਿੰਦਾ ਵੀ ਤੁਸੀਂ ਇਹ ਵੀ ਮੰਨਦੇ ਕਿ YouTube ਤੇ ਸਾਡਾ ਚੰਗਾ ਪੱਖ ਵੀ ਹੈਗਾ ਕੋਈ?
ਮੈਂ ਕਹਿੰਦਾ ਸਾਰੇ ਵਧੀਆ,
ਰਾਈਟ। ਜਿਹੜੇ ਹੋਰ ਮਨਮਤਾ ਕਰਦੇ ਕਦੀ ਉਹਨਾਂ ਨਾਲ ਬੈਠੇ ਤੁਸੀਂ?
ਬਹੁਤ ਬੈਠੇ ਆ।
ਕਿਹਦੇ ਨਾਲ ਬੈਠੇ ਤੁਸੀਂ?
ਮੈਂ ਕਿਹਾ ਜਿਹੜੇ ਇੱਥੇ ਕਾਰਵਾਂਡੀ ਬਾਬਿਆਂ ਨੂੰ ਜਾ ਕੇ ਹਰੇਕ ਗੱਲ ਤੇ ਕਰਦੇ ਆ ਅਸੀਂ।
ਛੱਡੋ ਛੱਡੋ ਛੱਡੋ।